ਇਹ ਬੰਦਿਆਂ ਨੇ ਆਪਣੇ ਆਪ ਨੂੰ ਦੁਨੀਆ ਤੋਂ ਅਲੱਗ ਦਿਖਾਉਣ ਦੇ ਲਈ ਆਪਣੇ ਸਰੀਰ ਦੇ ਉੱਪਰ, ਚਿਹਰੇ ਦੇ ਉੱਪਰ ਲੱਖਾਂ ਰੁਪਈਆ ਖਰਚ ਕਰਕੇ ਦੇਖੋ ਕਿਸ ਤਰ੍ਹਾਂ ਦਾ ਬਣਵਾ ਲਿਆ। ਕਿਹੋ ਜਿਹੇ ਕਿਹੋ ਜਿਹੇ ਸ਼ੌਂਕ ਨੇ ਲੋਕਾਂ ਨੂੰ। ਉਹ ਤੇਰੀ, ਨੱਕ ਦੇ ਵਿੱਚ ਦੀ ਪੈਨਸਲ ਆਰ ਪਾਰ ਕਰਕੇ ਜੀਭ ਦੇ ਨਾਲ ਫੜ ਲਈ। ਦੋਨੇ ਪਾਸੇ ਨੇ ਨੱਕ ਦੇ ਵਿੱਚ ਹੋਲ ਕਰਵਾਏ ਹੋਏ ਨੇ। ਕਿਹੋ ਜਿਹੇ ਕਿਹੋ ਜਿਹੇ ਸ਼ੌਂਕ ਨੇ ਯਾਰ ਲੋਕਾਂ ਨੂੰ। ਆਹ ਬੰਦੇ ਨੂੰ ਦੇਖ ਲਓ, ਇਹਨੇ ਆਪਣੇ ਬੁੱਲ ਦੇ ਉੱਪਰ ਆਹ ਦੇਖੋ ਕੀ ਲਵਾਇਆ ਹੋਇਆ। ਜਿਸਮ ਦੇ ਉੱਪਰ ਕਿੱਡੇ ਕਿੱਡੇ ਟੈਟੂ ਬਣਵਾਈ ਫਿਰਦਾ। ਇਹਦੇ ਗੱਲ੍ਹਾਂ ਦੇ ਵਿੱਚ ਹੋਲ ਨੇ, ਇਹ ਤਿੰਨੇ ਪਾਸੇ ਦੀ ਖਾ ਸਕਦਾ। ਆਹ ਦੇਖ ਲਓ, ਇਹਦਾ ਥੁੱਕ ਜਿਹਾ ਕਿਵੇਂ ਗਿਰੀ ਜਾਂਦਾ ਸਾਈਡਾਂ ਤੇ ਦੀ, ਗੱਲ੍ਹਾਂ ਤੇ ਦੀ। ਕਿਹੋ ਜਿਹੇ ਕਿਹੋ ਜਿਹੇ ਯਾਰ ਲੋਕਾਂ ਨੂੰ ਸ਼ੌਂਕ ਨੇ। ਇਹ ਤਾਂ ਇਨਸਾਨ ਤਾਂ ਲੱਗਦੇ ਨਹੀਂ, ਜਾਨਵਰ ਹੀ ਲੱਗਦੇ ਆ ਦੇਖਣ ਨੂੰ। ਨੱਕ ਦੇਖ ਲਓ, ਕੰਨ ਦੇਖ ਲਓ, ਕੀ ਹਾਲ ਨੇ ਇਹਦੇ।